ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਆਪਣੇ YouTube channel ਤੇ। ਲੈ ਕੇ ਹਾਜ਼ਰ ਹੋਏ ਹਾਂ ਆਪਾਂ ਅੱਜ ਦੀ ਕਹਾਣੀ। ਕਵਿਤਾ ਜਿਵੇਂ ਹੀ ਇੰਟਰਵਿਊ ਵਾਲੇ ਕਮਰੇ ਵਿੱਚ ਦਾਖਲ ਹੋਈ, ਪਿੱਛੇ ਬੈਠੇ ਦੋ ਮੁੰਡਿਆਂ ਦਾ ਹਾਸਾ ਨਿਕਲ ਗਿਆ। ਸ਼ਾਇਦ ਉਹਨਾਂ ਨੂੰ ਲੱਗ ਰਿਹਾ ਸੀ ਕਿ ਉਹ ਸਿੱਧੀ ਖੇਤਾਂ ਵਿੱਚੋਂ ਕੰਮ ਛੱਡ ਕੇ ਇੱਥੇ ਆ ਗਈ ਹੈ। ਕੁੜੀ ਨੇ ਸਭ ਸੁਣ ਲਿਆ, ਪਰ ਉਸ ਨੇ ਜੋ ਕੀਤਾ, ਉਹ ਕਿਸੇ ਨੇ ਸੋਚਿਆ ਵੀ ਨਹੀਂ ਸੀ। ਉਸ ਦਾ ਨਾਂ ਕਵਿਤਾ ਸੀ। ਹਲਕੇ ਪੀਲੇ ਰੰਗ ਦਾ ਸੂਟ, ਦੋ ਗੁੱਤਾਂ, ਪੈਰਾਂ ਵਿੱਚ ਸਧਾਰਨ ਸੈਂਡਲ ਤੇ ਹੱਥ ਵਿੱਚ ਇੱਕ ਪੁਰਾਣੀ ਜਿਹੀ ਫਾਈਲ। ਚਿਹਰੇ 'ਤੇ ਘਬਰਾਹਟ ਸੀ, ਪਰ ਅੱਖਾਂ ਵਿੱਚ ਇੱਕ ਅਜੀਬ ਜਿਹਾ ਆਤਮ-ਵਿਸ਼ਵਾਸ। ਕਮਰਾ ਵੱਡਾ ਸੀ, ਏਸੀ ਚੱਲ ਰਿਹਾ ਸੀ ਤੇ ਕੰਧਾਂ 'ਤੇ ਅੰਗਰੇਜ਼ੀ ਵਿੱਚ ਪ੍ਰੇਰਨਾਦਾਇਕ ਲਾਈਨਾਂ ਲਿਖੀਆਂ ਹੋਈਆਂ ਸਨ। ਸਾਹਮਣੇ ਇੱਕ ਲੰਬੀ ਮੇਜ਼ ਦੇ ਪਿੱਛੇ ਤਿੰਨ ਲੋਕ ਬੈਠੇ ਸਨ, ਦੋ ਮਰਦ ਤੇ ਇੱਕ ਔਰਤ। ਸਾਰਿਆਂ ਦੇ ਸਾਹਮਣੇ ਲੈਪਟਾਪ ਖੁੱਲ੍ਹੇ ਹੋਏ ਸਨ। ਪਿਛਲੀਆਂ ਕੁਰਸੀਆਂ 'ਤੇ ਬਾਕੀ ਉਮੀਦਵਾਰ ਬੈਠੇ ਸਨ, ਜੋ ਜ਼ਿਆਦਾਤਰ ਸ਼ਹਿਰੀ ਦਿੱਖ ਵਾਲੇ ਫਾਰਮਲ ਕੱਪੜਿਆਂ ਵਿੱਚ ਸਨ। ਹਰ ਪਾਸੇ ਪਰਫਿਊਮ ਦੀ ਖੁਸ਼ਬੂ ਤੇ ਸਾਰਿਆਂ ਦੇ ਹੱਥਾਂ ਵਿੱਚ ਮਹਿੰਗੇ ਫ਼ੋਨ ਸਨ। ਕਵਿਤਾ ਨੇ ਆਰਾਮ ਨਾਲ ਦਰਵਾਜ਼ਾ ਬੰਦ ਕੀਤਾ ਤੇ ਹੌਲੀ ਜਿਹੀ ਕਿਹਾ, "ਮੈਂ ਅੰਦਰ ਆ ਸਕਦੀ ਹਾਂ ਜੀ?" ਉਸ ਦੀ ਆਵਾਜ਼ ਸਾਫ਼ ਸੀ, ਪਰ ਲਹਿਜਾ ਪੇਂਡੂ ਸੀ। ਪਿੱਛੋਂ ਫਿਰ ਹਲਕੀ ਜਿਹੀ ਹਾਸੇ ਦੀ ਆਵਾਜ਼ ਆਈ, "ਓਹੋ, ਇੰਗਲਿਸ਼ ਵੀ ਆਉਂਦੀ ਹੈ?" ਕਿਸੇ ਨੇ ਹੌਲੀ ਜਿਹੀ ਫੁਸਫੁਸਾਇਆ। ਕਵਿਤਾ ਨੇ ਇੱਕ ਪਲ ਲਈ ਅੱਖਾਂ ਬੰਦ ਕੀਤੀਆਂ, ਜਿਵੇਂ ਖ਼ੁਦ ਨੂੰ ਸੰਭਾਲ ਰਹੀ ਹੋਵੇ, ਫਿਰ ਸਿੱਧੀ ਹੋ ਕੇ ਖੜ੍ਹੀ ਹੋ ਗਈ। ਇੰਟਰਵਿਊ ਲੈਣ ਵਾਲੀ ਮਹਿਲਾ ਨੇ ਮੁਸਕਰਾ ਕੇ ਕਿਹਾ, "ਬੈਠੋ ਕਵਿਤਾ।" ਪਹਿਲਾ ਸਵਾਲ ਆਇਆ, "ਆਪਣੇ ਬਾਰੇ ਕੁਝ ਦੱਸੋ।" ਕਮਰੇ ਵਿੱਚ ਚੁੱਪ ਪਸਰ ਗਈ। ਪਿੱਛੇ ਬੈਠੇ ਲੋਕ ਵੀ ਬੜੇ ਧਿਆਨ ਨਾਲ ਸੁਣਨ ਲੱਗੇ। ਕਵਿਤਾ ਨੇ ਇੱਕ ਡੂੰਘਾ ਸਾਹ ਲਿਆ ਤੇ ਬੋਲੀ, "ਮੇਰਾ ਨਾਂ ਕਵਿਤਾ ਹੈ। ਮੈਂ ਬਿਹਾਰ ਦੇ ਇੱਕ ਛੋਟੇ ਜਿਹੇ ਪਿੰਡ ਤੋਂ ਆਈ ਹਾਂ। ਮੇਰੇ ਪਿਤਾ ਜੀ ਕਿਸਾਨ ਹਨ ਤੇ ਮਾਤਾ ਜੀ ਘਰ ਸੰਭਾਲਦੇ ਹਨ। ਮੈਂ ਆਪਣੇ ਪਿੰਡ ਦੀ ਪਹਿਲੀ ਕੁੜੀ ਹਾਂ ਜਿਸ ਨੇ ਗ੍ਰੈਜੂਏਸ਼ਨ ਪੂਰੀ ਕੀਤੀ ਹੈ।" ਹੁਣ ਕਮਰੇ ਵਿੱਚ ਕੋਈ ਹਾਸਾ ਨਹੀਂ ਸੀ। ਉਹ ਅੱਗੇ ਬੋਲੀ, "ਸਾਡੇ ਉੱਥੇ ਰੋਜ਼ ਬਿਜਲੀ ਨਹੀਂ ਆਉਂਦੀ ਤੇ ਇੰਟਰਨੈੱਟ ਤਾਂ ਬੱਸ ਨਾਂ ਦਾ ਹੀ ਹੈ। ਪਰ ਪੜ੍ਹਨ ਦਾ ਸ਼ੌਕ ਬਚਪਨ ਤੋਂ ਸੀ, ਇਸ ਲਈ ਖੇਤਾਂ ਵਿੱਚ ਕੰਮ ਕਰਨ ਤੋਂ ਬਾਅਦ ਰਾਤ ਨੂੰ ਲਾਲਟੈਨ ਦੀ ਰੌਸ਼ਨੀ ਵਿੱਚ ਪੜ੍ਹਾਈ ਕੀਤੀ।" ਪੈਨਲ ਦੇ ਤਿੰਨੋਂ ਮੈਂਬਰ ਬਹੁਤ ਧਿਆਨ ਨਾਲ ਸੁਣ ਰਹੇ ਸਨ। "ਮੈਂ ਸ਼ਹਿਰ ਵਿੱਚ ਪਹਿਲੀ ਵਾਰ ਆਈ ਹਾਂ ਤੇ ਇਹ ਮੇਰਾ ਪਹਿਲਾ ਇੰਟਰਵਿਊ ਹੈ। ਜੇਕਰ ਮੇਰੇ ਕੋਲੋਂ ਕੋਈ ਗਲਤੀ ਹੋ ਜਾਵੇ ਤਾਂ ਮੁਆਫ਼ ਕਰਨਾ, ਪਰ ਮੈਂ ਸਿੱਖਣ ਵਿੱਚ ਬਹੁਤ ਤੇਜ਼ ਹਾਂ ਤੇ ਮਿਹਨਤ ਕਰਨ ਤੋਂ ਪਿੱਛੇ ਨਹੀਂ ਹਟਦੀ।" ਕਮਰੇ ਦਾ ਮਾਹੌਲ ਪੂਰੀ ਤਰ੍ਹਾਂ ਬਦਲ ਚੁੱਕਾ ਸੀ। ਮਹਿਲਾ ਇੰਟਰਵਿਊਅਰ ਨੇ ਪੁੱਛਿਆ, "ਅੰਗਰੇਜ਼ੀ?" ਕਵਿਤਾ ਬੋਲੀ, "ਮੈਮ, ਮੇਰੀ ਅੰਗਰੇਜ਼ੀ ਬਹੁਤ ਚੰਗੀ ਨਹੀਂ ਹੈ, ਪਰ ਮੈਂ ਰੋਜ਼ ਸਿੱਖ ਰਹੀ ਹਾਂ। ਮੈਂ ਬੋਲਣ ਤੋਂ ਡਰਦੀ ਨਹੀਂ। ਗਲਤੀ ਕਰਾਂਗੀ ਤਾਂ ਹੀ ਤਾਂ ਸੁਧਾਰ ਲਵਾਂਗੀ, ਪਰ ਕੰਮ ਅਧੂਰਾ ਨਹੀਂ ਛੱਡਾਂਗੀ।" ਫਿਰ ਉਸਨੇ ਹਲਕੀ ਜਿਹੀ ਮੁਸਕਾਨ ਨਾਲ ਕਿਹਾ, "ਤੇ ਵੈਸੇ ਵੀ ਗਾਹਕ ਦਿਲ ਦੀ ਗੱਲ ਸਮਝਦੇ ਹਨ, ਸਿਰਫ਼ ਭਾਸ਼ਾ ਨਹੀਂ। ਪੈਨਲ ਦੇ ਤਿੰਨੋਂ ਮੈਂਬਰ ਇੱਕ ਦੂਜੇ ਵੱਲ ਵੇਖਣ ਲੱਗੇ। ਹੁਣ ਵਾਰੀ ਸੀ ਤਕਨੀਕੀ ਸਵਾਲਾਂ ਦੀ। "ਐਕਸਲ ਆਉਂਦਾ ਹੈ?" "ਜੀ ਸਰ, ਪੀਟਰ ਟੇਬਲ ਥੋੜ੍ਹਾ-ਬਹੁਤ ਆਉਂਦਾ ਹੈ, ਮੈਂ ਕਰਕੇ ਦਿਖਾ ਸਕਦੀ ਹਾਂ।" ਉਸ ਦੇ ਸਾਹਮਣੇ ਲੈਪਟਾਪ ਘੁਮਾ ਦਿੱਤਾ ਗਿਆ। ਕਵਿਤਾ ਨੇ ਪਹਿਲੀ ਵਾਰ ਇੰਨਾ ਮਹਿੰਗਾ ਲੈਪਟਾਪ ਦੇਖਿਆ ਸੀ। ਉਸ ਦੇ ਹੱਥ ਕੰਬ ਨਹੀਂ ਰਹੇ ਸਨ। ਉਸ ਨੇ ਹੌਲੀ-ਹੌਲੀ ਕੰਮ ਕਰਨਾ ਸ਼ੁਰੂ ਕੀਤਾ, ਕਦੇ ਰੁਕਦੀ, ਸੋਚਦੀ, ਫਿਰ ਸਹੀ ਕਲਿੱਕ ਕਰਦੀ। ਪਿੱਛੇ ਬੈਠੇ ਮੁੰਡੇ ਹੁਣ ਬਿਲਕੁਲ ਚੁੱਪਚਾਪ ਸੀ। ਇੱਕ ਸਵਾਲ ਅਜਿਹਾ ਆਇਆ ਜੋ ਕਾਫ਼ੀ ਮੁਸ਼ਕਲ ਸੀ ਤੇ ਸ਼ਹਿਰ ਦੇ ਕਈ ਉਮੀਦਵਾਰ ਉਸ ਵਿੱਚ ਅਟਕ ਗਏ ਸਨ। ਸਰ ਨੇ ਕਿਹਾ, "ਜੇਕਰ ਇਹ ਨਹੀਂ ਆਉਂਦਾ ਤਾਂ ਤੁਸੀਂ ਨਾਂਹ ਕਹਿ ਸਕਦੇ ਹੋ।" ਕਵਿਤਾ ਨੇ ਸਕਰੀਨ ਵੱਲ ਦੇਖਿਆ ਤੇ ਫਿਰ ਬੋਲੀ, "ਸਰ, ਪੂਰੀ ਤਰ੍ਹਾਂ ਤਾਂ ਨਹੀਂ ਆਉਂਦਾ, ਪਰ ਮੈਂ ਕੋਸ਼ਿਸ਼ ਕਰ ਸਕਦੀ ਹਾਂ।" "ਠੀਕ ਹੈ, ਕਰੋ," ਸਰ ਨੇ ਇਜਾਜ਼ਤ ਦਿੱਤੀ। ਉਸ ਨੇ ਜੋ ਤਰੀਕਾ ਅਪਣਾਇਆ, ਉਹ ਕਿਤਾਬੀ ਨਹੀਂ ਸੀ, ਪਰ ਉਸ ਦਾ ਤਰਕ ਬਿਲਕੁਲ ਸਹੀ ਸੀ। 5 ਮਿੰਟ ਬਾਅਦ ਸਕਰੀਨ 'ਤੇ ਸਹੀ ਨਤੀਜਾ ਸੀ। ਸਰ ਦੀਆਂ ਭਵਾਂ ਉੱਪਰ ਉੱਠ ਗਈਆਂ। "ਦਿਲਚਸਪ! ਤੁਸੀਂ ਇਹ ਕਿੱਥੋਂ ਸਿੱਖਿਆ?" ਕਵਿਤਾ ਨੇ ਹੌਲੀ ਜਿਹੀ ਕਿਹਾ, "ਸਰ, ਪਿੰਡ ਵਿੱਚ ਜਦੋਂ ਨੈੱਟਵਰਕ ਆਉਂਦਾ ਸੀ, ਮੈਂ ਉਦੋਂ ਵੀਡੀਓ ਡਾਊਨਲੋਡ ਕਰ ਲੈਂਦੀ ਸੀ ਅਤੇ ਫਿਰ ਉਹਨਾਂ ਨੂੰ ਆਫ਼ਲਾਈਨ ਦੇਖਦੀ ਸੀ।" ਇੰਟਰਵਿਊ ਅੱਗੇ ਵਧੀ। ਅਚਾਨਕ ਮਹਿਲਾ ਇੰਟਰਵਿਊਅਰ ਨੇ ਪੁੱਛਿਆ, "ਮੰਨ ਲਓ ਦਫ਼ਤਰ ਵਿੱਚ ਕੋਈ ਤੁਹਾਡੇ ਪਹਿਰਾਵੇ ਜਾਂ ਤੁਹਾਡੀ ਭਾਸ਼ਾ ਦਾ ਮਜ਼ਾਕ ਉਡਾਵੇ, ਤਾਂ ਤੁਸੀਂ ਕੀ ਕਰੋਗੇ?" ਕਵਿਤਾ ਦੀਆਂ ਅੱਖਾਂ ਵਿੱਚ ਇੱਕ ਚਮਕ ਆ ਗਈ। ਉਸ ਨੇ ਕਿਹਾ, "ਮੈਮ, ਬੁਰਾ ਤਾਂ ਲੱਗੇਗਾ, ਕਿਉਂਕਿ ਮੈਂ ਵੀ ਇਨਸਾਨ ਹਾਂ, ਪਰ ਮੈਂ ਰੋ ਕੇ ਨਹੀਂ ਜਾਵਾਂਗੀ। ਮੈਂ ਇੰਨਾ ਵਧੀਆ ਕੰਮ ਕਰਾਂਗੀ ਕਿ ਉਹੀ ਲੋਕ ਇੱਕ ਦਿਨ ਮੇਰੇ ਕੋਲੋਂ ਕੰਮ ਸਿੱਖਣ ਆਉਣਗੇ।" ਪਿੱਛੇ ਬੈਠੇ ਦੋਵੇਂ ਮੁੰਡਿਆਂ ਦੀਆਂ ਗਰਦਨਾਂ ਸ਼ਰਮ ਨਾਲ ਝੁਕ ਗਈਆਂ। ਇੰਟਰਵਿਊ ਖ਼ਤਮ ਹੋਈ ਤੇ ਕਵਿਤਾ ਬਾਹਰ ਨਿਕਲ ਆਈ। ਜਿਵੇਂ ਹੀ ਦਰਵਾਜ਼ਾ ਬੰਦ ਹੋਇਆ, ਪੈਨਲ ਦੇ ਤਿੰਨੋਂ ਮੈਂਬਰ ਕੁਝ ਸੈਕਿੰਡ ਲਈ ਚੁੱਪ ਰਹੇ। ਮਹਿਲਾ ਬੋਲੀ, "ਇਸ ਕੁੜੀ ਵਿੱਚ ਕੁਝ ਖ਼ਾਸ ਹੈ।" ਕਵਿਤਾ ਬਾਹਰ ਨਿਕਲ ਕੇ ਆਪਣੀ ਫਾਈਲ ਨੂੰ ਹਿੱਕ ਨਾਲ ਲਾ ਕੇ ਖੜ੍ਹੀ ਹੋ ਗਈ ਅਤੇ ਮਨ ਹੀ ਮਨ ਬੋਲੀ, "ਹੇ ਰੱਬਾ, ਜੋ ਹੋਵੇਗਾ ਚੰਗਾ ਹੀ ਹੋਵੇਗਾ।" ਉਸੇ ਵੇਲੇ ਉਹੀ ਮੁੰਡੇ ਬਾਹਰ ਆਏ ਜੋ ਉਸ 'ਤੇ ਹੱਸ ਰਹੇ ਸਨ। ਉਹਨਾਂ ਵਿੱਚੋਂ ਇੱਕ ਬੋਲਿਆ, "ਸੁਣੋ, ਸੌਰੀ, ਅੰਦਰ ਜੋ ਹੋਇਆ ਉਸ ਲਈ।" ਕਵਿਤਾ ਨੇ ਬੱਸ ਇੱਕ ਹਲਕੀ ਜਿਹੀ ਮੁਸਕਾਨ ਦਿੱਤੀ, "ਕੋਈ ਗੱਲ ਨਹੀਂ, ਸ਼ਾਇਦ ਤੁਸੀਂ ਵੀ ਪਰੇਸ਼ਾਨੀ ਵਿੱਚ ਸੀ।" ਉਹ ਮੁੰਡਾ ਕੁਝ ਬੋਲ ਨਾ ਸਕਿਆ। ਉਸ ਨੂੰ ਪਹਿਲੀ ਵਾਰ ਅਹਿਸਾਸ ਹੋਇਆ ਕਿ ਇਹ ਕੁੜੀ ਕਮਜ਼ੋਰ ਨਹੀਂ ਹੈ। ਕਵਿਤਾ ਪੌੜੀਆਂ ਤੋਂ ਹੇਠਾਂ ਉਤਰ ਰਹੀ ਸੀ। ਹਰ ਕਦਮ ਦੇ ਨਾਲ ਥੋੜ੍ਹਾ ਡਰ ਘਟ ਰਿਹਾ ਸੀ ਅਤੇ ਉਮੀਦ ਵਧ ਰਹੀ ਸੀ। ਉਸ ਨੂੰ ਨਹੀਂ ਪਤਾ ਸੀ ਕਿ ਉੱਪਰ ਕਮਰੇ ਵਿੱਚ ਉਸ ਬਾਰੇ ਕੀ ਫ਼ੈਸਲਾ ਹੋਣ ਵਾਲਾ ਹੈ, ਪਰ ਉਸ ਨੇ ਅੱਜ ਖ਼ੁਦ ਨੂੰ ਸਾਬਤ ਕਰ ਦਿੱਤਾ ਸੀ।
ਸਭ ਤੋਂ ਪਹਿਲਾਂ ਆਪਣੀਆਂ ਨਜ਼ਰਾਂ ਵਿੱਚ। ਅਗਲੀ ਸਵੇਰ ਕਵਿਤਾ ਆਪਣੇ ਛੋਟੇ ਜਿਹੇ ਕਿਰਾਏ ਦੇ ਕਮਰੇ ਵਿੱਚ ਬੈਠੀ ਸੀ। ਕਮਰਾ ਕੀ ਸੀ, ਬੱਸ ਇੱਕ ਕੋਨਾ ਸੀ, ਜਿਸ ਵਿੱਚ ਇੱਕ ਬਿਸਤਰਾ, ਇੱਕ ਬਾਲਟੀ, ਇੱਕ ਸਟੋਵ ਤੇ ਕੰਧ 'ਤੇ ਮਾਂ-ਪਿਓ ਦੀ ਫੋਟੋ ਟੰਗੀ ਹੋਈ ਸੀ। ਰਾਤ ਭਰ ਉਸ ਨੂੰ ਨੀਂਦ ਨਹੀਂ ਆਈ ਸੀ। ਵਾਰ-ਵਾਰ ਉਹੀ ਇੰਟਰਵਿਊ ਯਾਦ ਆ ਰਹੀ ਸੀ। ਲੋਕਾਂ ਦਾ ਹਾਸਾ, ਪੈਨਲ ਦੇ ਸਵਾਲ ਤੇ ਉਸ ਦਾ ਆਖ਼ਰੀ ਜਵਾਬ। ਉਸ ਨੇ ਫ਼ੋਨ ਚੁੱਕਿਆ। ਨੈੱਟਵਰਕ ਦੀ ਬੱਸ ਇੱਕ ਲਾਈਨ ਆ ਰਹੀ ਸੀ। ਅਚਾਨਕ ਇੱਕ ਅਣਜਾਣ ਨੰਬਰ ਤੋਂ ਫ਼ੋਨ ਆਇਆ। ਕਵਿਤਾ ਦਾ ਦਿਲ ਜ਼ੋਰ-ਜ਼ੋਰ ਨਾਲ ਧੜਕਣ ਲੱਗਾ। "ਹੈਲੋ, ਮੈਂ ਕਵਿਤਾ ਬੋਲ ਰਹੀ ਹਾਂ।" ਉੱਧਰੋਂ ਆਵਾਜ਼ ਆਈ, "ਹੈਲੋ ਕਵਿਤਾ, ਮੈਂ ਬ੍ਰਾਈਟਵੇ ਸਲਿਊਸ਼ਨਜ਼ ਤੋਂ ਬੋਲ ਰਹੀ ਹਾਂ।" ਕਵਿਤਾ ਸਾਹ ਰੋਕ ਕੇ ਸੁਣਨ ਲੱਗੀ। "ਮੁਬਾਰਕਾਂ, ਤੁਹਾਡੀ ਚੋਣ ਹੋ ਗਈ ਹੈ।" ਕਵਿਤਾ ਕੁਝ ਬੋਲ ਹੀ ਨਾ ਸਕੀ। "ਹੈਲੋ, ਤੁਸੀਂ ਸੁਣ ਰਹੇ ਹੋ?" "ਜੀ ਮੈਮ, ਮੈਂ ਸੁਣ ਰਹੀ ਹਾਂ।" "ਧੰਨਵਾਦ ਮੈਮ, ਤੁਹਾਡਾ ਬਹੁਤ-ਬਹੁਤ ਧੰਨਵਾਦ।" ਉਸ ਦੀਆਂ ਅੱਖਾਂ ਵਿੱਚੋਂ ਹੰਝੂ ਵਹਿਣ ਲੱਗੇ ਤੇ ਆਵਾਜ਼ ਕੰਬ ਰਹੀ ਸੀ। "ਸੋਮਵਾਰ ਤੋਂ ਜੁਆਇਨਿੰਗ ਹੈ। ਅਸੀਂ ਮੇਲ ਭੇਜ ਦਿਆਂਗੇ, ਆਪਣੇ ਕਾਗਜ਼ਾਤ ਲੈ ਆਉਣਾ।" "ਜੀ, ਮੈਂ ਜ਼ਰੂਰ ਆਵਾਂਗੀ ਮੈਮ।" ਫ਼ੋਨ ਰੱਖਦਿਆਂ ਹੀ ਕਵਿਤਾ ਜ਼ਮੀਨ 'ਤੇ ਬੈਠ ਗਈ ਤੇ ਦੋਵੇਂ ਹੱਥ ਜੋੜ ਕੇ ਉੱਪਰ ਵੱਲ ਵੇਖਣ ਲੱਗੀ। "ਮਾਂ, ਹੋ ਗਿਆ!" ਉਸ ਨੇ ਤੁਰੰਤ ਘਰ ਫ਼ੋਨ ਲਾਇਆ। ਪਿੰਡ ਵਿੱਚ ਨੈੱਟਵਰਕ ਦੀ ਪਰੇਸ਼ਾਨੀ ਦੇ ਬਾਵਜੂਦ ਉਹ ਰੋਂਦੇ ਹੋਏ ਬੋਲੀ, "ਮਾਂ, ਨੌਕਰੀ ਲੱਗ ਗਈ!" ਉੱਧਰੋਂ ਕੁਝ ਸੈਕਿੰਡ ਚੁੱਪ ਰਹੀ, ਫਿਰ ਮਾਂ ਦੀ ਕੰਬਦੀ ਆਵਾਜ਼ ਆਈ, "ਧੀਏ, ਸੱਚ ਕਹਿ ਰਹੀ ਹੈਂ?" "ਹਾਂ ਮਾਂ, ਸ਼ਹਿਰ ਵਾਲੀ ਉਸੇ ਵੱਡੀ ਕੰਪਨੀ ਵਿੱਚ।" ਪਿਤਾ ਜੀ ਨੇ ਫ਼ੋਨ ਫੜਿਆ, "ਸ਼ਾਬਾਸ਼ ਬੇਟਾ, ਤੂੰ ਸਾਡਾ ਨਾਂ ਰੌਸ਼ਨ ਕਰ ਦਿੱਤਾ।" ਉਸ ਦਿਨ ਕਵਿਤਾ ਨੇ ਪਹਿਲੀ ਵਾਰ ਸ਼ਹਿਰ ਦੀ ਭੀੜ ਵਿੱਚ ਚੱਲਦਿਆਂ ਖ਼ੁਦ ਨੂੰ ਇਕੱਲਾ ਨਹੀਂ, ਸਗੋਂ ਬਹੁਤ ਮਜ਼ਬੂਤ ਮਹਿਸੂਸ ਕੀਤਾ। ਸੋਮਵਾਰ ਨੂੰ ਕਵਿਤਾ ਆਫ਼ਿਸ ਦੇ ਬਾਹਰ ਖੜ੍ਹੀ ਸੀ। ਉਹੀ ਵੱਡੀ ਇਮਾਰਤ, ਸ਼ੀਸ਼ੇ ਦੀਆਂ ਕੰਧਾਂ, ਸੁਰੱਖਿਆ ਗਾਰਡ ਤੇ ਕਾਰਡ ਸਿਸਟਮ। ਅੱਜ ਉਸ ਨੇ ਆਪਣਾ ਸਭ ਤੋਂ ਵਧੀਆ ਸੂਟ ਪਾਇਆ ਹੋਇਆ ਸੀ, ਹਲਕਾ ਨੀਲਾ ਰੰਗ। ਦੋ ਗੁੱਤਾਂ ਦੀ ਜਗ੍ਹਾ ਅੱਜ ਉਸ ਨੇ ਇੱਕ ਸਧਾਰਨ ਜਿਹੀ ਪੋਨੀਟੇਲ ਕੀਤੀ ਹੋਈ ਸੀ। ਰਿਸੈਪਸ਼ਨ 'ਤੇ ਬੈਠੀ ਕੁੜੀ ਨੇ ਪੁੱਛਿਆ, "ਜੀ ਮੈਮ, ਮੇਰੀ ਜੁਆਇਨਿੰਗ ਹੈ, ਕਵਿਤਾ ਨਾਂ ਹੈ ਮੇਰਾ।" ਕੁੜੀ ਨੇ ਸਿਸਟਮ ਵਿੱਚ ਦੇਖਿਆ ਤੇ ਮੁਸਕਰਾ ਕੇ ਕਿਹਾ, "ਜੀ ਕਵਿਤਾ, ਜੀ ਆਇਆਂ ਨੂੰ।" ਉਸ ਨੂੰ ਵਿਜ਼ਿਟਰ ਕਾਰਡ ਦਿੱਤਾ ਗਿਆ। ਲਿਫ਼ਟ ਵਿੱਚ ਉਹ ਪਹਿਲੀ ਵਾਰ ਇਕੱਲੀ ਖੜ੍ਹੀ ਸੀ। ਉਸ ਨੇ ਸ਼ੀਸ਼ੇ ਵਿੱਚ ਖ਼ੁਦ ਨੂੰ ਦੇਖਿਆ ਤੇ ਹੌਲੀ ਜਿਹੀ ਬੋਲੀ, "ਡਰਨਾ ਨਹੀਂ।" ਆਫ਼ਿਸ ਦੇ ਫਲੋਰ 'ਤੇ ਪਹੁੰਚਦੇ ਹੀ HR ਨੇ ਉਸ ਨੂੰ ਰਿਸੀਵ ਕੀਤਾ। ਉਸ ਨੂੰ ਇੱਕ ਛੋਟਾ ਜਿਹਾ ਕੈਬਨ, ਇੱਕ ਕੰਪਿਊਟਰ ਤੇ ਇੱਕ ਕੁਰਸੀ ਦਿੱਤੀ ਗਈ। ਉਸ ਦੇ ਨਾਲ ਵਾਲੀ ਸੀਟ 'ਤੇ ਉਹੀ ਮੁੰਡਾ ਬੈਠਾ ਸੀ, ਜੋ ਇੰਟਰਵਿਊ ਵਾਲੇ ਦਿਨ ਹੱਸਿਆ ਸੀ। ਕਵਿਤਾ ਨੂੰ ਵੇਖ ਕੇ ਉਹ ਖੜ੍ਹਾ ਹੋ ਗਿਆ। "ਹਾਏ, ਮੈਂ ਰੋਹਨ, ਉਸ ਦਿਨ ਲਈ ਸੌਰੀ।" ਕਵਿਤਾ ਨੇ ਹਲਕੀ ਜਿਹੀ ਮੁਸਕਾਨ ਦਿੱਤੀ। "ਕੋਈ ਗੱਲ ਨਹੀਂ, ਹੁਣ ਤਾਂ ਅਸੀਂ ਇਕੱਠੇ ਕੰਮ ਕਰਾਂਗੇ।" ਸੂਰਜ ਨੇ ਸੁੱਖ ਦਾ ਸਾਹ ਲਿਆ। ਪਹਿਲਾ ਦਿਨ ਟ੍ਰੇਨਿੰਗ ਵਿੱਚ ਲੰਘਿਆ। ਨਵੀਆਂ ਚੀਜ਼ਾਂ ਸਨ, ਕਈ ਵਾਰ ਕਵਿਤਾ ਨੂੰ ਸਮਝ ਨਹੀਂ ਆਉਂਦਾ ਸੀ, ਪਰ ਉਹ ਹਰ ਵਾਰ ਪੁੱਛ ਲੈਂਦੀ। ਕੁਝ ਲੋਕ ਮਦਦ ਕਰਦੇ, ਕੁਝ ਮੂੰਹ ਬਣਾ ਲੈਂਦੇ। ਲੰਚ ਟਾਈਮ ਵਿੱਚ ਸਾਰੇ ਗਰੁੱਪ ਬਣਾ ਕੇ ਬੈਠੇ ਸਨ। ਕਵਿਤਾ ਆਪਣਾ ਟਿਫ਼ਨ ਲੈ ਕੇ ਬੈਠ ਗਈ, ਸੁੱਕੇ ਆਲੂ ਦੀ ਸਬਜ਼ੀ ਅਤੇ ਦੋ ਰੋਟੀਆਂ। ਪਾਸੇ ਬੈਠੀ ਇੱਕ ਕੁੜੀ ਨੇ ਆਪਣੇ ਦੋਸਤਾਂ ਨੂੰ ਹੌਲੀ ਜਿਹੀ ਕਿਹਾ, "ਪਿੰਡੋਂ ਆਈ ਹੈ ਨਾ, ਦੇਖੋ ਖਾਣਾ।" ਕਵਿਤਾ ਨੇ ਸੁਣ ਲਿਆ। ਇੱਕ ਪਲ ਲਈ ਦਿਲ ਦੁਖਿਆ, ਪਰ ਉਸ ਨੇ ਮਾਂ ਦੀ ਬਣਾਈ ਹੋਈ ਰੋਟੀ ਦਾ ਟੁਕੜਾ ਤੋੜਿਆ ਤੇ ਮੁਸਕਰਾ ਕੇ ਖਾਣ ਲੱਗੀ। ਉਦੋਂ ਹੀ ਸਾਹਮਣੇ ਤੋਂ ਸੂਰਜ ਆਇਆ। "ਮੈਂ ਇੱਥੇ ਬੈਠ ਜਾਵਾਂ?" "ਵਾਹ, ਤੂੰ ਘਰੋਂ ਖਾਣਾ ਲਿਆਈ ਹੈਂ? ਖੁਸ਼ਬੂ ਬਹੁਤ ਵਧੀਆ ਹੈ ਯਾਰ।" ਕਵਿਤਾ ਹੱਸ ਪਈ। "ਆਲੂ ਦੀ ਸਬਜ਼ੀ ਹੈ, ਸਧਾਰਨ ਜਿਹੀ। ਥੋੜ੍ਹੀ ਮੈਨੂੰ ਵੀ ਦੇਵੇਂਗੀ?" ਕਵਿਤਾ ਨੇ ਡੱਬਾ ਅੱਗੇ ਕਰ ਦਿੱਤਾ। ਦੂਰ ਬੈਠੀ ਉਹ ਕੁੜੀ ਇਹ ਸਭ ਦੇਖ ਰਹੀ ਸੀ ਤੇ ਚੁੱਪ ਹੋ ਗਈ। ਦਿਨ ਬੀਤਦੇ ਗਏ। ਕਵਿਤਾ ਹਰ ਦਿਨ ਕੁਝ ਨਵਾਂ ਸਿੱਖਦੀ। ਰਾਤ ਨੂੰ ਕਮਰੇ 'ਚ ਜਾ ਕੇ ਨੋਟਸ ਬਣਾਉਂਦੀ। ਉਹ ਡਿਕਸ਼ਨਰੀ ਤੋਂ ਅੰਗਰੇਜ਼ੀ ਦੇ ਸ਼ਬਦ ਸਿੱਖਦੀ ਤੇ ਸ਼ੀਸ਼ੇ ਸਾਹਮਣੇ ਖੜ੍ਹੇ ਹੋ ਕੇ ਬੋਲਣ ਦੀ ਪ੍ਰੈਕਟਿਸ ਕਰਦੀ। ਇੱਕ ਦਿਨ ਟੀਮ ਮੀਟਿੰਗ ਵਿੱਚ ਮੈਨੇਜਰ ਨੇ ਕਿਹਾ, "ਅਗਲੇ ਹਫ਼ਤੇ ਕਲਾਇੰਟ ਦੀ ਪ੍ਰੈਜ਼ੈਂਟੇਸ਼ਨ ਹੈ, ਕੌਣ ਕਰੇਗਾ?" ਸਾਰੇ ਚੁੱਪ ਹੋ ਗਏ। ਇਹ ਬਹੁਤ ਵੱਡਾ ਕਲਾਇੰਟ ਸੀ, ਗਲਤੀ ਦੀ ਕੋਈ ਗੁੰਜਾਇਸ਼ ਨਹੀਂ ਸੀ। ਮੈਨੇਜਰ ਨੇ ਇੱਧਰ-ਉੱਧਰ ਵੇਖਿਆ ਅਤੇ ਫਿਰ ਅਚਾਨਕ ਬੋਲਿਆ, "ਕਵਿਤਾ, ਤੁਸੀਂ ਕਰੋਗੇ?" "ਜੀ ਸਰ।" ਕਵਿਤਾ ਹੈਰਾਨ ਰਹਿ ਗਈ। ਇੱਕ ਕੁੜੀ ਬੋਲੀ, "ਸਰ, ਇਸ ਦੀ ਇੰਗਲਿਸ਼..." ਮੈਨੇਜਰ ਨੇ ਉਸ ਨੂੰ ਟੋਕ ਦਿੱਤਾ, "ਰਿਪੋਰਟ ਕਵਿਤਾ ਨੇ ਬਣਾਈ ਹੈ, ਉਸ ਨੂੰ ਡੇਟਾ ਦੀ ਚੰਗੀ ਸਮਝ ਹੈ।" ਕਵਿਤਾ ਦੇ ਹੱਥ-ਪੈਰ ਠੰਡੇ ਪੈ ਗਏ। ਉਸ ਨੂੰ ਫੇਰ ਉਹੀ ਇੰਟਰਵਿਊ ਵਾਲਾ ਦਿਨ ਯਾਦ ਆ ਗਿਆ, ਡਰ ਅਤੇ ਸਵਾਲ। ਪਰ ਇਸ ਵਾਰ ਭੱਜਣ ਦਾ ਮਨ ਨਹੀਂ ਸੀ। ਉਸ ਨੇ ਮਨ ਹੀ ਮਨ ਕਿਹਾ, "ਪਿੱਛੇ ਨਹੀਂ ਹਟਣਾ।" ਪ੍ਰੈਜ਼ੈਂਟੇਸ਼ਨ ਵਾਲਾ ਦਿਨ ਆ ਗਿਆ। ਸਵੇਰ ਤੋਂ ਹੀ ਕਵਿਤਾ ਦੇ ਪੇਟ ਵਿੱਚ ਅਜੀਬ ਜਿਹੀ ਘਬਰਾਹਟ ਹੋ ਰਹੀ ਸੀ। ਹੱਥ ਕੰਬ ਰਹੇ ਸੀ ਤੇ ਗਲਾ ਸੁੱਕ ਰਿਹਾ ਸੀ। ਉਸ ਨੇ ਰਾਤ ਭਰ ਸਲਾਈਡਾਂ 10 ਵਾਰ ਦੇਖੀਆਂ ਸਨ, ਹਰ ਲਾਈਨ ਯਾਦ ਕਰਨ ਦੀ ਕੋਸ਼ਿਸ਼ ਕੀਤੀ ਸੀ। ਆਫ਼ਿਸ ਪਹੁੰਚਦਿਆਂ ਹੀ ਸੂਰਜ ਬੋਲਿਆ, "ਟੈਨਸ਼ਨ ਨਾ ਲੈ, ਤੂੰ ਮਿਹਨਤ ਕੀਤੀ ਹੈ।" ਕਵਿਤਾ ਹਲਕਾ ਜਿਹਾ ਮੁਸਕਰਾਈ, "ਡਰ ਲੱਗ ਰਿਹਾ ਹੈ, ਪਰ ਭੱਜਾਂਗੀ ਨਹੀਂ।" ਕਾਨਫਰੰਸ ਰੂਮ ਵੱਡਾ ਸੀ। ਮੈਨੇਜਰ ਨੇ ਸ਼ੁਰੂਆਤ ਕੀਤੀ। ਕਵਿਤਾ ਦਾ ਦਿਲ ਜ਼ੋਰ-ਜ਼ੋਰ ਨਾਲ ਧੜਕ ਰਿਹਾ ਸੀ। ਉਹ ਖੜ੍ਹੀ ਹੋਈ, ਹੱਥ ਵਿੱਚ ਰਿਮੋਟ ਫੜਿਆ। ਸਕਰੀਨ 'ਤੇ ਪਹਿਲੀ ਸਲਾਈਡ ਆਈ। "Good morning everyone." ਪਹਿਲੇ ਸ਼ਬਦ ਥੋੜ੍ਹਾ ਅਟਕੇ ਨਿਕਲੇ।
ਪਰ ਆਵਾਜ਼ ਸਾਫ਼ ਸੀ। ਕਲਾਇੰਟ ਬੜੇ ਹੀ ਧਿਆਨ ਨਾਲ ਦੇਖ ਰਹੇ ਸਨ, ਕੁਝ ਮਦਦਗਾਰ ਨਜ਼ਰਾਂ ਨਾਲ ਤੇ ਕੁਝ ਸ਼ੱਕ ਨਾਲ। ਜਿਵੇਂ ਹੀ ਕਵਿਤਾ ਨੇ ਸਲਾਈਡ ਬਦਲੀ ਤੇ ਡੇਟਾ ਸਮਝਾਉਣ ਲੱਗੀ, ਉਸ ਦਾ ਡਰ ਘਟਣ ਲੱਗਾ। ਇਹ ਉਹੀ ਰਿਪੋਰਟ ਸੀ ਜਿਸ 'ਤੇ ਉਸ ਨੇ ਕਈ ਰਾਤਾਂ ਜਾਗ ਕੇ ਕੰਮ ਕੀਤਾ ਸੀ। ਉਸ ਨੂੰ ਹਰ ਅੰਕ ਦੀ ਕਹਾਣੀ ਪਤਾ ਸੀ। ਅਚਾਨਕ ਇੱਕ ਕਲਾਇੰਟ ਨੇ ਵਿੱਚੇ ਹੀ ਸਵਾਲ ਪੁੱਛ ਲਿਆ। ਕਮਰੇ ਵਿੱਚ ਹਲਕੀ ਜਿਹੀ ਚੁੱਪ ਛਾ ਗਈ। ਕਵਿਤਾ ਨੇ ਤੁਰੰਤ ਸਲਾਈਡ ਬਦਲੀ ਤੇ ਗ੍ਰਾਫ ਦਿਖਾਇਆ। "ਸਰ, ਮਾਰਚ ਵਿੱਚ ਉੱਤਰੀ ਖੇਤਰ ਵਿੱਚ ਸਪਲਾਈ ਦੀ ਸਮੱਸਿਆ ਆਈ ਸੀ। ਮੈਂ ਉਸ ਦਾ ਤੁਲਨਾਤਮਕ ਵੇਰਵਾ ਇੱਥੇ ਦਿਖਾਇਆ ਹੈ।" ਉਸ ਨੇ ਬਿਨਾਂ ਗੱਲ ਘੁਮਾਏ, ਬੜੇ ਹੀ ਸਧਾਰਨ ਸ਼ਬਦਾਂ ਵਿੱਚ ਸਭ ਕੁਝ ਸਾਫ਼-ਸਾਫ਼ ਸਮਝਾ ਦਿੱਤਾ। ਕਲਾਇੰਟ ਨੇ ਸਿਰ ਹਿਲਾਇਆ, "Okay, that makes sense." ਠੀਕ ਹੈ, ਇਹ ਗੱਲ ਸਮਝ ਆਉਂਦੀ ਹੈ। ਪਿੱਛੇ ਬੈਠੇ ਉਹੀ ਲੋਕ ਜੋ ਉਸ ਦੀ ਅੰਗਰੇਜ਼ੀ 'ਤੇ ਸ਼ੱਕ ਕਰ ਰਹੇ ਸੀ, ਹੁਣ ਹੈਰਾਨ ਸਨ। ਕਵਿਤਾ ਨੇ ਬਹੁਤ ਹੀ ਆਤਮ-ਵਿਸ਼ਵਾਸ ਨਾਲ ਪ੍ਰੈਜੈਂਟੇਸ਼ਨ ਖ਼ਤਮ ਕੀਤੀ ਤੇ ਕਿਹਾ, "ਧੰਨਵਾਦ।" 2 ਸੈਕਿੰਡ ਦੀ ਚੁੱਪ ਤੋਂ ਬਾਅਦ ਕਲਾਇੰਟ ਟੀਮ ਦੇ ਸਭ ਤੋਂ ਸੀਨੀਅਰ ਮੈਂਬਰ ਨੇ ਤਾੜੀ ਵਜਾਈ। "ਬਹੁਤ ਹੀ ਸਪੱਸ਼ਟ ਪ੍ਰੈਜੈਂਟੇਸ਼ਨ ਸੀ।" ਹੌਲੀ-ਹੌਲੀ ਕਮਰੇ ਵਿੱਚ ਬਾਕੀ ਲੋਕ ਵੀ ਤਾੜੀਆਂ ਵਜਾਉਣ ਲੱਗੇ। ਸੂਰਜ ਸਭ ਤੋਂ ਜ਼ੋਰ ਦੀ ਤਾੜੀ ਵਜਾ ਰਿਹਾ ਸੀ। ਉਹੀ ਕੁੜੀ ਜਿਸ ਨੇ ਲੰਚ ਵੇਲੇ ਮਜ਼ਾਕ ਉਡਾਇਆ ਸੀ, ਉਹ ਵੀ ਤਾੜੀਆਂ ਵਜਾ ਰਹੀ ਸੀ। ਪਰ ਇਸ ਵਾਰ ਉਸ ਦੀਆਂ ਤਾੜੀਆਂ ਵਿੱਚ ਸੱਚਾ ਸਨਮਾਨ ਸੀ। ਕਵਿਤਾ ਦੀਆਂ ਅੱਖਾਂ ਭਰ ਆਈਆਂ, ਪਰ ਇਸ ਵਾਰ ਇਹ ਕਮਜ਼ੋਰੀ ਦੇ ਹੰਝੂ ਨਹੀਂ ਸਨ। ਮੀਟਿੰਗ ਖ਼ਤਮ ਹੋਣ ਤੋਂ ਬਾਅਦ ਮੈਨੇਜਰ ਉਸ ਕੋਲ ਆਏ। "ਸ਼ਾਬਾਸ਼ ਕਵਿਤਾ, ਬਹੁਤ ਵਧੀਆ ਕੰਮ ਕੀਤਾ।" ਕਵਿਤਾ ਬੋਲੀ, "ਧੰਨਵਾਦ ਸਰ, ਮੈਂ ਅੰਗਰੇਜ਼ੀ ਹੋਰ ਬਿਹਤਰ ਬੋਲਣ ਦੀ ਕੋਸ਼ਿਸ਼ ਕਰਾਂਗੀ।" ਮੈਨੇਜਰ ਨੇ ਮੁਸਕਰਾ ਕੇ ਕਿਹਾ, "ਭਾਸ਼ਾ ਸਿਰਫ਼ ਇੱਕ ਜ਼ਰੀਆ ਹੈ, ਅਸਲ ਚੀਜ਼ ਤੁਹਾਡਾ ਕੰਮ ਅਤੇ ਸਮਝ ਹੈ।" ਕਵਿਤਾ ਨੇ ਤੁਰੰਤ ਘਰ ਫ਼ੋਨ ਲਾਇਆ। ਜਿਵੇਂ ਹੀ ਉਸ ਨੇ ਦੱਸਿਆ ਕਿ ਸਾਰਿਆਂ ਨੇ ਉਸ ਲਈ ਤਾੜੀਆਂ ਵਜਾਈਆਂ, ਮਾਂ ਬੋਲੀ, "ਧੀਏ, ਮਿਹਨਤ ਦੀ ਆਵਾਜ਼ ਬਹੁਤ ਦੂਰ ਤੱਕ ਜਾਂਦੀ ਹੈ।" ਕਵਿਤਾ ਨੇ ਅਸਮਾਨ ਵੱਲ ਵੇਖਿਆ। ਸ਼ਹਿਰ ਦੀਆਂ ਰੌਸ਼ਨੀਆਂ ਦੇ ਵਿਚਕਾਰ ਉਸ ਨੂੰ ਆਪਣਾ ਪਿੰਡ ਯਾਦ ਆਇਆ। ਉਹੀ ਮਿੱਟੀ ਦਾ ਘਰ, ਉਹੀ ਲਾਲਟੈਨ। ਪਰ ਹੁਣ ਉਸ ਨੂੰ ਮਹਿਸੂਸ ਹੋਇਆ ਕਿ ਉਹ ਸਿਰਫ਼ ਇੱਕ ਪਿੰਡ ਦੀ ਕੁੜੀ ਨਹੀਂ ਰਹੀ, ਸਗੋਂ ਆਪਣੇ ਸੁਪਨਿਆਂ ਦੀ ਪਛਾਣ ਬਣ ਰਹੀ ਸੀ। ਕੁਝ ਹਫ਼ਤਿਆਂ ਬਾਅਦ ਕੰਪਨੀ ਵਿੱਚ ਇੱਕ ਵੱਡੀ ਮੀਟਿੰਗ ਹੋਈ। ਸਟੇਜ 'ਤੇ CEO ਖੁਦ ਆਏ। ਉਹਨਾਂ ਨੇ ਕਿਹਾ, "ਅੱਜ ਮੈਂ ਇੱਕ ਛੋਟੀ ਜਿਹੀ ਕਹਾਣੀ ਸੁਣਾਉਣੀ ਚਾਹੁੰਦਾ ਹਾਂ, ਸਾਡੀ ਆਪਣੀ ਟੀਮ ਦੀ ਕਵਿਤਾ ਦੀ।" ਕਵਿਤਾ ਪਿੱਛੇ ਬੈਠੀ ਸੀ। ਉਸ ਨੂੰ ਲੱਗਾ ਸ਼ਾਇਦ ਕੋਈ ਹੋਰ ਹੋਵੇਗੀ। CEO ਬੋਲੇ, "ਕੁਝ ਮਹੀਨੇ ਪਹਿਲਾਂ ਇੱਕ ਕੁੜੀ ਇੰਟਰਵਿਊ ਦੇਣ ਆਈ। ਕੁਝ ਲੋਕਾਂ ਨੇ ਉਸ ਦੀ ਭਾਸ਼ਾ 'ਤੇ ਹਾਸਾ ਉਡਾਇਆ, ਪਰ ਉਸ ਨੇ ਹਾਰ ਨਹੀਂ ਮੰਨੀ। ਉਸ ਨੇ ਆਪਣੇ ਕੰਮ ਨਾਲ ਜਵਾਬ ਦਿੱਤਾ।
ਹੁਣ ਸਾਰਿਆਂ ਦੀਆਂ ਨਜ਼ਰਾਂ ਕਵਿਤਾ ਵੱਲ ਸਨ। ਕਵਿਤਾ ਘਬਰਾ ਗਈ। CEO ਨੇ ਉਸ ਨੂੰ ਸਟੇਜ 'ਤੇ ਬੁਲਾਇਆ। ਪੂਰਾ ਹਾਲ ਤਾੜੀਆਂ ਨਾਲ ਗੂੰਜ ਉੱਠਿਆ। ਸੂਰਜ ਅਤੇ ਉਹ ਕੁੜੀ ਵੀ ਖੜ੍ਹੇ ਹੋ ਕੇ ਤਾੜੀਆਂ ਵਜਾ ਰਹੇ ਸਨ। ਕਵਿਤਾ ਦੇ ਹੱਥ ਵਿੱਚ ਮਾਈਕ ਦਿੱਤਾ ਗਿਆ। ਉਸ ਨੇ ਸਾਹਮਣੇ ਦੇਖਿਆ, ਇੰਨੇ ਲੋਕ, ਇੰਨੀਆਂ ਰੌਸ਼ਨੀਆਂ। ਉਸ ਨੂੰ ਆਪਣਾ ਪਿੰਡ, ਮਾਂ ਦੀ ਪਾਟੀ ਚੁੰਨੀ, ਪਿਤਾ ਦੇ ਫਟੇ ਹੋਏ ਹੱਥ ਤੇ ਲਾਲਟੈਨ ਦੀ ਰੌਸ਼ਨੀ ਯਾਦ ਆਈ। ਉਹ ਬੋਲੀ, "ਮੈਂ ਬੱਸ ਇੰਨਾ ਕਹਿਣਾ ਚਾਹੁੰਦੀ ਹਾਂ ਕਿ ਜੇਕਰ ਕੋਈ ਤੁਹਾਡੇ 'ਤੇ ਹੱਸਦਾ ਹੈ, ਤਾਂ ਰੁਕਣਾ ਨਾ। ਸ਼ਾਇਦ ਉਹ ਤੁਹਾਡੀ ਸ਼ੁਰੂਆਤ ਦੇਖ ਰਹੇ ਹਨ, ਤੁਹਾਡਾ ਅੰਤ ਨਹੀਂ। ਮੈਂ ਪਿੰਡ ਤੋਂ ਹਾਂ, ਮੈਨੂੰ ਇਸ 'ਤੇ ਮਾਣ ਹੈ। ਮੈਂ ਖੇਤਾਂ ਵਿੱਚ ਕੰਮ ਕੀਤਾ ਹੈ, ਗੋਹਾ ਵੀ ਚੁੱਕਿਆ ਹੈ। ਅੱਜ ਲੈਪਟਾਪ 'ਤੇ ਵੀ ਕੰਮ ਕਰਦੀ ਹਾਂ। ਕੰਮ ਛੋਟਾ ਜਾਂ ਵੱਡਾ ਨਹੀਂ ਹੁੰਦਾ, ਸੋਚ ਛੋਟੀ ਜਾਂ ਵੱਡੀ ਹੁੰਦੀ ਹੈ।" ਕਈ ਲੋਕਾਂ ਦੀਆਂ ਅੱਖਾਂ ਨਮ ਹੋ ਗਈਆਂ। ਉਸ ਦਿਨ ਤੋਂ ਬਾਅਦ ਕੰਪਨੀ ਵਿੱਚ ਇੱਕ ਨਵੀਂ ਪਾਲਿਸੀ ਸ਼ੁਰੂ ਹੋਈ, ਰੂਰਲ ਟੈਲੈਂਟ ਇੰਟਰਨਸ਼ਿਪ ਪ੍ਰੋਗਰਾਮ, ਤੇ ਇਸ ਪ੍ਰੋਗਰਾਮ ਦੀ ਪਹਿਲੀ ਮੈਂਟਰ ਕਵਿਤਾ ਬਣੀ। ਕੁਝ ਮਹੀਨਿਆਂ ਬਾਅਦ ਕਵਿਤਾ ਆਪਣੇ ਪਿੰਡ ਗਈ। ਉਹ ਉਸੇ ਸਕੂਲ ਵਿੱਚ ਗਈ, ਜਿੱਥੇ ਉਹ ਟੁੱਟੇ ਹੋਏ ਬੈਂਚਾਂ 'ਤੇ ਬੈਠ ਕੇ ਪੜ੍ਹੀ ਸੀ। ਬੱਚਿਆਂ ਦੇ ਸਾਹਮਣੇ ਖੜ੍ਹੀ ਹੋ ਕੇ ਉਸ ਨੇ ਕਿਹਾ, "ਸ਼ਹਿਰ ਤੋਂ ਡਰਨਾ ਨਾ, ਉੱਥੇ ਵੀ ਇਨਸਾਨ ਹੀ ਰਹਿੰਦੇ ਹਨ।" ਮਾਂ ਪਿੱਛੇ ਖੜ੍ਹੀ ਰੋ ਰਹੀ ਸੀ ਤੇ ਪਿਤਾ ਦੀਆਂ ਅੱਖਾਂ ਵਿੱਚ ਮਾਣ ਸੀ। ਪਿੰਡ ਦੀਆਂ ਕੁੜੀਆਂ ਉਸ ਨੂੰ ਇਸ ਤਰ੍ਹਾਂ ਦੇਖ ਰਹੀਆਂ ਸਨ, ਜਿਵੇਂ ਕੋਈ ਸੁਪਨਾ ਸਾਹਮਣੇ ਖੜ੍ਹਾ ਹੋਵੇ। ਸ਼ਹਿਰ ਵਾਪਸ ਮੁੜਦਿਆਂ ਬੱਸ ਦੀ ਖਿੜਕੀ ਵਿੱਚੋਂ ਬਾਹਰ ਦੇਖਦੇ ਹੋਏ ਕਵਿਤਾ ਮੁਸਕਰਾ ਰਹੀ ਸੀ। ਜਿਸ ਹਾਸੇ ਨੇ ਉਸ ਨੂੰ ਕਦੇ ਸੱਟ ਪਹੁੰਚਾਈ ਸੀ, ਅੱਜ ਉਸੇ ਨੇ ਉਸ ਨੂੰ ਮਜ਼ਬੂਤ ਬਣਾ ਦਿੱਤਾ ਸੀ। ਇਹ ਕਹਾਣੀ ਸਿਖਾਉਂਦੀ ਹੈ ਕਿ ਸਾਡੀ ਪਛਾਣ ਸਾਡੀ ਬੋਲੀ ਜਾਂ ਕੱਪੜਿਆਂ ਨਾਲ ਨਹੀਂ, ਸਗੋਂ ਸਾਡੀ ਮਿਹਨਤ ਤੇ ਸਾਡੇ ਕਿਰਦਾਰ ਨਾਲ ਹੁੰਦੀ ਹੈ। ਹਾਂਜੀ ਦੋਸਤੋ, ਤੁਹਾਡੇ ਇਸ ਕਹਾਣੀ ਬਾਰੇ ਕੀ ਵਿਚਾਰ ਹਨ? comment ਕਰਕੇ ਜ਼ਰੂਰ ਦੱਸਣਾ। ਰੱਬ ਰਾਖਾ।